ਸਭ ਇੰਡੀਅਨਸ ਵਿੱਚ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਆਪਣਾ ਜਿਹੜਾ ਇੰਡੀਅਨ passport ਆ ਉਹ ਵਰਲਡ ਰੈਂਕਿੰਗ 'ਚ 77th number ਤੇ ਚਲੇ ਗਿਆ।
ਹਾਂਜੀ।
ਤੇ ਤੁਹਾਡੇ ਹਿਸਾਬ ਨਾਲ ਇਸ ਦੇ ਆਮ ਲੋਕਾਂ ਨੂੰ ਕੀ ਫਾਇਦੇ ਹੋ ਸਕਦੇ ਨੇ?
ਸੁਖਪ੍ਰੀਤ, ਬੜੀ ਖੁਸ਼ੀ ਦੀ ਗੱਲ ਹੈ ਕਿ ਇੰਡੀਆ ਦੇ passport ਨੇ ਇੱਕ ਵੱਡੀ ਛਲਾਂਗ ਲਗਾਈ ਹੈ ਤੇ ਵਰਲਡ ਰੈਂਕਿੰਗ ਦੇ ਵਿੱਚ। ਤੇ ਹੁਣ ਇਸ ਦਾ ਆਮ ਲੋਕਾਂ ਨੂੰ ਫਾਇਦਾ ਇਹ ਹੋਏਗਾ ਕਿ ਜਿਸ ਤਰੀਕੇ ਨਾਲ ਇੰਡੀਆ ਆਉਣ ਵਾਲੇ ਸਾਲਾਂ ਦੇ ਵਿੱਚ ਤਰੱਕੀ ਕਰ ਰਿਹਾ ਹੈ, ਇਸ ਟਾਈਮ ਇੰਡੀਆ ਇਕਨੋਮਿਕਲੀ ਤੌਰ ਤੇ ਚੌਥੇ ਨੰਬਰ ਤੇ ਹੈ ਵਰਲਡ ਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਨੁਮਾਨ ਲਗਾਇਆ ਜਾ ਰਿਹਾ ਹੈ ਸਾਰੇ ਦੇਸ਼ਾਂ ਵੱਲੋਂ ਕਿ ਇੰਡੀਆ ਪਹਿਲੇ ਦੂਜੇ ਨੰਬਰ ਦੇ ਉੱਤੇ ਆ ਜਾਵੇਗਾ। ਉਸੇ ਤਰੀਕੇ ਦੇ ਨਾਲ ਜਿਹੜਾ ਇੰਡੀਆ ਦਾ passport ਆ, ਉਸ ਦੀ ਵੈਲਿਊ ਵੀ ਵਧੇਗੀ। ਹੁਣ ਇਸ ਟਾਈਮ ਇੰਡੀਆ ਦਾ passport 77ਵੇਂ ਨੰਬਰ ਤੇ ਆਇਆ ਹੈ ਤੇ ਨਾਲ ਹੀ ਇੰਡੀਆ ਨੂੰ 60 ਕੰਟਰੀ ਦਾ ਵੀਜ਼ਾ ਫ੍ਰੀ ਹੋ ਗਿਆ ਹੈ। ਇਸ ਦੇ ਨਾਲ ਕੋਈ ਵੀ ਬੰਦਾ, ਆਮ ਬੰਦਾ ਬਿਨਾਂ ਵੀਜ਼ੇ ਤੋਂ 60 ਕੰਟਰੀਆਂ ਦੇ ਉੱਤੇ ਜਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਇਹ ਰੈਂਕਿੰਗ ਛਾਲਾਂ ਮਾਰ ਕੇ ਅੱਗੇ ਵਧੇਗੀ, ਜਿਉਂ-ਜਿਉਂ ਸਾਡਾ ਦੇਸ਼ ਤਰੱਕੀ ਕਰੇਗਾ, ਉਸੇ ਹਿਸਾਬ ਦੇ ਨਾਲ ਸਾਡਾ passport ਦੀ ਰੈਂਕਿੰਗ ਵਧੇਗੀ ਤੇ ਨਾਲ ਸਾਨੂੰ ਦੁਨੀਆ ਦੇ ਕਿਸੇ ਵੀ ਦੇਸ਼ ਦੇ ਵਿੱਚ ਸਾਨੂੰ ਵੀਜ਼ਾ ਲੈਣ ਦੀ ਲੋੜ ਨਹੀਂ ਪਵੇਗੀ, ਜੋ ਕਿ ਆਮ ਲੋਕਾਂ ਦੇ ਲਈ ਬਹੁਤ ਵੱਡੀ ਰਾਹਤ ਹੈ। ਕਿਉਂਕਿ ਕਦੇ ਸਮਾਂ ਹੁੰਦਾ ਸੀ ਸੁਖਪ੍ਰੀਤ ਕਿ ਜਦੋਂ ਵਰਲਡ ਦੇ ਵਿੱਚ ਇੰਡੀਆ ਤੱਕ ਪਹੁੰਚਣ ਲਈ ਲੋਕ ਗੋਰੇ ਅੰਗਰੇਜ਼ 100-100 ਸਾਲ ਸਮੁੰਦਰ ਦੇ ਵਿੱਚ ਉਹਨਾਂ ਨੇ ਗੁਜ਼ਾਰਤਾ ਕਿ ਇੰਡੀਆ ਨੂੰ ਜਾਈਏ, ਕਿਵੇਂ ਜਾਈਏ। ਉਸੇ ਤਰੀਕੇ ਨਾਲ ਇਹ ਹਿਸਟਰੀ ਰਿਪੀਟ ਹੋ ਰਹੀ ਹੈ ਕਿ ਦੁਬਾਰਾ ਇੰਡੀਆ ਦੁਨੀਆ ਦਾ ਨੰਬਰ 1-2 ਨੰਬਰ ਦਾ ਕੰਟਰੀ ਬਣ ਰਿਹਾ। ਇਹ ਸਾਰੇ ਇੰਡੀਅਨ ਵਾਸੀਆਂ ਨੂੰ ਵਧਾਈਆਂ ਦਾ ਹੈਗੀਆਂ ਤੇ ਨਾਲ ਦੀ ਨਾਲ ਪ੍ਰਮਾਤਮਾ ਤੋਂ ਆਸ ਕਰਦੇ ਹਾਂ ਕਿ ਦਿਨ ਦੁੱਗਣੀ ਰਾਤ ਚੌਗਣੀ ਸਾਡਾ ਦੇਸ਼ ਤਰੱਕੀ ਕਰਦਾ ਰਹੇ।